ਸਾਰੇ ਬੇਤਬਾਬ ਲਈ ਆ ਕੇ ਇੱਕ ਸਾਡੇ ਦੀ ਮਤਲਬ ਚਿੰਤਾਜਨਕ ਖਬਰ ਹੈ ਕਿ ਸਾਡੇ 7 8 9 ਨੌਜਵਾਨ ਜਿਹੜੇ ਆ 26 27 ਦਸੰਬਰ ਦੇ ਰਸ਼ੀਆ ਦੇ ਵਿੱਚ ਗਏ ਸੀ ਟੂਰਿਸਟ ਵੀਜ਼ਾ ਲਵਾ ਕੇ ਉੱਥੇ ਕੋਈ ਨੇੜੇ ਬਲਾਰੂਸ ਕੋ ਹੋਰ ਇੱਕ ਬੇਲਾਰੂਸ ਸ਼ਾਇਦ ਕੁਝ ਇਹ ਦਾਦਾ ਕੰਟਰੀ ਹੈ ਕੋਡਾਗੇ ਉਥੇ ਇੰਟਰ ਕਰਕੇ ਤੇ ਉਥੋਂ ਨੋ ਨੋ ਫੜ ਕੇ ਅਰੈਸਟ ਕਰਦੇ ਤੇ ਉਸ ਦੇਸ਼ ਦੇ ਅਧਿਕਾਰੀਆਂ ਨੇ ਇਹਨਾਂ ਨੂੰ ਰਸ਼ੀਆ ਫੌਜ ਦੇ ਹਵਾਲੇ ਕਰਤਾ ਤੇ ਰਸ਼ੀਆ ਫੌਜ ਆ ਲੈਨੇ ਪਹਿਲੇ ਤਾਂ ਉਹਨਾਂ ਨੂੰ 10-15 ਦਿਨ ਕੰਮ ਦੇ ਸਬੰਧ ਬੱਛਾ ਤੇ ਉਹਨਾਂ ਦੇ ਕੋਟਬਾਦ ਵੀ ਕੀਤੀ ਤੇ ਬਾਅਦ ਵਿੱਚ ਉਹਨਾਂ ਨੂੰ ਜਬਦੀ ਉਹਨਾਂ ਨੂੰ ਕਹਿਤਾ ਕਿ ਜਾਂ ਤਾਂ ਸਾਡੇ ਨਾਲ ਮਤਲਬ ਕੋਦੋ ਦੇ ਕੇ ਤੁਹਾਨੂੰ 10-10 ਸਾਲ ਦੀ ਕੈਦ ਹੋ ਜਾਣੀ ਹੈ ਤੋਂ ਮੁੰਡੇ ਆਪਣੇ ਦਰਦੇ ਉਹਨਾਂ ਨੇ ਜੈਸਸ ਕਰਤੀ ਹੋਈਆਂ ਤੇ ਉਹਨਾਂ ਨੂੰ ਹੋਰ ਨਾ ਰੱਖੀਨ ਫੌਜ ਦੇ ਟ੍ਰੇਨਡ ਕਰਕੇ ਤੇ ਯੁਕਰੇਨ ਦੇ ਨਾਲ ਜਿੱਥੇ ਜੰਗ ਲੱਗੀ ਆ ਉਹ ਬਾਰਡਰ ਦੇ ਉੱਤੇ ਮਤਲਬ ਜਬਦੀ ਅੱਗੇ ਲਾ ਕੇ ਉਹਨਾਂ ਦੇ ਤਾਂ ਯੁਕ ਕਵੈਨ ਨੂੰ ਮੈਨੂੰ ਦੱਸਿਆ ਕਿ ਤਿੰਨ ਦਿਨ ਪਹਿਲਾਂ ਆਜੇ ਉਹ ਉਰਾਂ ਹੀ ਆ ਪਰ ਉਹਨੂੰ ਖੜਵੀ ਪੈਰੀ ਚ ਹੋ ਸਕਦਾ ਅੱਜ ਚੱਲ ਜਾਣ ਕੱਲ ਚੱਲ ਜਾਣ ਪਸੇ ਚੱਲ ਜਾਣ ਸੋ ਜਦੋਂ ਹੀ ਸਾਨੂੰ ਪਤਾ ਲੱਗਾ ਮਾਨਸਾਪ ਨੇ ਸਾਡੇ ਮੁਖੰਤੀ ਸਾਹਿਬ ਨੂੰ ਸੁਨੇਹਾ ਦੇ ਤਾਂ ਕਿਹਾ ਕਿ ਤੋਂ ਹੰਤ ਕਾਗਜ਼ ਕਰੋ ਕਦੇ ਅਸੀਂ ਉਸੇ ਲਈ ਵਿਦੇਸ਼ ਬਤਾਲਦੇ ਦੇ ਨਾਲ ਵਿਦੇਸ਼ ਮੰਤਰੀ ਜੀ ਦੇ ਨਾਲ ਵਿਦੇਸ਼ ਸੈਕਟਰ ਦੇ ਨਾਲ ਔਰ ਜਿਹੜਾ ਰਸ਼ੀਆ ਦੇ ਵਿੱਚ ਸਾਡਾ ਆ ਭਾਰਤੀ ਇੰਵੈਸਟਰ ਹੈ ਕਬੂਤ ਸਾਹਿਬ ਉਹਨਾਂ ਦੇ ਨਾਲ ਔਰ ਰਸ਼ੀਆ ਦੀ ਇਮੀਗ੍ਰੇਸ਼ਨ ਦੇ دیا۔ ਉਹਨਾਂ ਦੇ ਨਾਲ ਅਸੀਂ ਸੇਵਾ ਦੇ ਸੰਪਰਕ ਕਰਤੀ ਤੇ ਅਸੀਂ ਮਤਲਬ ਲੈਪਟਾਪ ਵਗੈਰਾ ਲਿਖੀਆਂ ਨੇ ਔਰ ਪ੍ਰਮਾਤਮਾ ਕਰੂਗਾ ਕਿ ਪੋਜ਼ੀਟਿਵ ਰਿਜ਼ਲਟ ਆਉਣਗੇ ਮਤਲਬ ਸਾਡੀ ਕੋਸ਼ਿਸ਼ ਹੈ ਕਿ ਜਿੰਨੇ ਵੀ ਨੌਜਵਾਨ ਨੇ ਸਾਰੇ ਸਵਾਗਤ ਆਪਣੇ ਕੰਟਰੀ ਦੇ ਵਾਪਸ ਆ ਜਾਣ ਉਦੇ ਦੋ ਚਾਰ ਦਿਨ ਕਿਉਂਕਿ ਦੂਜੇ ਦੇਸ਼ਾਂ ਦਾ ਮਾਮਲਾ ਟਾਈਮ ਤੇ ਲੱਗੂਗਾ ਪਰ ਅਸੀਂ ਹੁਣ ਤੱਕ ਜਿੰਨੇ ਵੀ ਕੇਸ ਸਾਡੇ ਕੋਲ ਇਦਾਂ ਦੇ ਆਏ ਹਰ ਥਾਂ ਤੇ ਅਸੀਂ ਬੱਚਿਆਂ ਨੂੰ ਸੁਰੱਖਿਤ ਲਿਆਉਂਦੇ ਚ ਕੰਮ ਲਾਪ ਹੋ ਕੇ ਵੱਖ-ਵੱਖ ਦੇਸ਼ਾਂ ਵਿੱਚੋਂ ਤੇ ਮੇਰਾ ਖਿਆਲ ਪਰਮਾਤਮਾ ਇੱਥੇ ਵੀ ਆਪਾਂ ਨੂੰ ਕਾਮਯਾਬੀ ਦੇਊਗਾ ਤੇ ਮੁੰਡੇ ਜਿਹੜੇ ਸਤਾਂ ਪੰਜਾਬ ਦੇ ਕਿਹੋ ਜਿਹੇ ਨਹੀਂ ਇਹ ਕੁਝ ਮੇਰਾ ਕਹ ਦੋ ਤਿੰਨ ਮੁੰਡੇ ਹਰਿਆਣੇ ਦੇ ਆ ਬਾਕੀ ਪੰਜਾਬ ਦੋ ਸਟੇਟਾਂ ਦੇ ਜੋ ਜੋ ਉਹਨਾਂ ਨੇ ਦੱਸਿਆ ਮਤਲਬ ਇਹ ਤਾਂ ਮਤਲਬ ਮੈਡੀਕਲ ਵਾਲਿਆਂ ਨਾਲ ਗੱਲ ਹੋਈ ਜੋ ਉਹਨਾਂ ਨੇ ਦੱਸਿਆ ਕਿ ਸਭ ਨੂੰ ਜੋ ਉੱਥੇ ਬੈਠਿਆ ਨੇ ਦੱਸਿਆ ਉਹਦੇ ਵੀ ਬੜੀ ਅਚੰਬੇ ਵਾਲੀ ਗੱਲ ਕਿ ਕਹਾਵਾਲਿਆਂ ਨੂੰ ਇਹ ਪਤਾ ਹੀ ਨਹੀਂ ਕਿ ਉਹ ਕਿਹੜੇ ਜੈਂਟਰੇ ਦੇ ਲਈ ਗਏ ਸੀ ਕੋਸ਼ਿਸ਼ ਕੀਤੀ ਕਿ ਪਤਾ ਲੱਗਦੇ ਵੀ ਕਿਹੜੇ ਜੈਂਟਰੇ ਦੇ ਖੜੇ ਤੇ ਅਸੀਂ ਉਹਦੇ ਨਾਲ ਬੰਦ ਨੂੰ ਅਰੈਸਟ ਉਸ ਕਰਕੇ ਤੇ ਉਹਦੇ ਦائیں ਕੋਈ ਪਤਾ ਲੱਗਦੇ ਉੱਥੇ ਪਰ ਉਹ ਕਹਿੰਦੇ ਜੀ ਨਹੀਂ ਪਤਾ ਨਹੀਂ ਉਹਨਾਂ ਨੇ ਆਨਲਾਈਨ ਵੀ ਜਾ ਲਿਆ ਕਿੱਦਾਂ ਲਿਆ ਕਿਉਂਕਿ ਟੂਰਿਸਟ ਜਾ ਹੀ ਬੇਰਖਾ ਦੋਸ਼ੀ ਆਲੇ ਉਹਨੇ ਉਸ ਬੰਦੇ ਦੇ ਤਾਊਗਾ ਤੇ ਉਹ ਉਹਨੇ ਪਤਾ ਲੱਗਾ ਤੇ ਇਹ ਇਹ ਪਤਾ ਨਹੀਂ ਲੱਗਾ ਉਹਨੂੰ ਫੌਲ ਲੈ ਕੇ ਗਿਆ ਤੇ ਉਹਨੂੰ ਉਹਨਾਂ ਨਾਲ ਗੱਲ ਹੋਊਗੀ ਮੈਂ ਡੂਪੀ ਲਈ ਆ ਉਹਨਾਂ ਦੇ ਘਰਿਆਂ ਦੀ ਵੀ ਜਦੋਂ ਕਾਲ ਆਵੇ ਮੈਂ ਤਾਂ ਗੱਲ ਕਰਾਂਗੀ ਤੁਸੀਂ ਮੁੰਡਿਆਂ ਦੀ ਤੇ ਜੇ ਕਾਲ ਆ ਗਈ ਫਿਰ ਉਹਨਾਂ ਨੂੰ ਪਸੋਂ ਤੋਂ ਬਾਅਦ ਕਾਲ ਨਹੀਂ ਆਈ ਜਿੱਦਾਂ ਨਾ ਮੇਰੀ ਗੱਲ ਹੋਈ ਕਿਉਂਕਿ ਉਹ ਕਹਿੰਦੇ ਕਿ ਮੁੰਡਿਆਂ ਨੇ ਵੀ ਕਹਿਤਾ ਸੀ ਕਿ ਜਿੱਥੇ ਸਾਨੂੰ ਇਹ ਖੜਨਾ ਚਾਹੁੰਦੇ ਆ ਕੋਈ ਵਿੱਚ ਉਹਨਾਂ ਨੇ ਟਰਾਂਸਲੇਟਰ ਪਾਇਆ ਹੋਊਗਾ ਰਸ਼ੀਨ ਲੈਂਗੁਏਜ ਦੀ ਤਾਂ ਉਹਨਾਂ ਮੁੰਡਿਆਂ ਨੂੰ ਕੁਝ ਸਮਝ ਨਹੀਂ ਤੇ ਉਹਨਾਂ ਨੇ ਟਰਾਂਸਲੇਟਰ ਪਾਇਆ ਤਾਂ ਉਹ ਕਹਿੰਦੇ ਕਿ ਸਾਨੂੰ ਉਹਨਾਂ ਨੇ ਕਿਹਾ ਸੀ ਕਿ ਜਿੱਥੇ ਸਾਨੂੰ ਖੜਨਾ ਚਾਹੁੰਦਾ ਉੱਥੇ ਹੋ ਸਕਦਾ ਸਾਡਾ ਫੂਲ ਨੰਕਰ ਮਦਦ ਸਰ ਇਸ ਵਿੱਚ ਜਿਹੜੀ ਦਿੱਲੀ ਜਾਣਾ ਸਾਡੇ ਲਈ ਚੰਗੀ ਹੁੰਦੀ ਹੈ ਕਿਉਂਕਿ ਰੱਸ਼ਿਆ ਇੱਕ ਜ਼ਿੰਮੇਵਾਰ ਕੰਟਰੀ ਆ ਕਿ ਉਹਨਾਂ ਦੇ ਸਟੈਂਡਿੰਗ ਇਸ ਤਰ੍ਹਾਂ ਕਰ ਸਕਦੇ ਕਿ ਇਹ ਨਹੀਂ ਨਹੀਂ ਇਹ ਬੜਾ ਇਦਾਂ ਲੱਗਾ ਮੈਨੂੰ ਬੜਾ ਮਤਲਬ ਤਕਾ ਲੱਗਾ ਜਦੋਂ ਬੰਦਾ ਇਹ ਤਾਂ ਦੂਜੇ ਕੰਟਰੀਆਂ ਤੋਂ ਪਈ ਇਦਾਂ ਨੂੰ ਦੁਨੀਆਂ ਦੇ ਕੰਟਰੀ ਆ ਗਈ ਜਿੱਥੇ ਆਸ ਕਰ ਸਕਦੇ ਉਹ ਦਸ਼ੀਆ ਵਾਲਿਆਂ ਕੋਲ ਮੇਰਾ ਖਿਆਲ ਆ ਪੱਕਾ ਕਾਮਯਾਬ ਹੋ ਜਾਵਾਂਗੇ ਲੈ ਆਵਾਂਗੇ ਉਹਨਾਂ ਨੂੰ ਕੋਈ ਗੱਲ ਤੇ ਇਹਦਾ ਗਲਤਫਹਿਮੀ ਹੈ ਦਿੱਲੀ ਜਾਣਾ ਪਿਆ ਸਰ ਮੈਂ ਤੇ ਉੱਥੇ ਲਾਈਨ ਅਪ ਦਿੱਲੀ ਟਾਈਮ ਕਿਉਂਕਿ ਇਦਾਂ ਜਾਣ ਦਾ ਨਹੀਂ ਨਾ ਫਾਇਦਾ ਹੁੰਦਾ ਜਿੰਨਾ ਤੇ ਤੁਹਾਨੂੰ ਅੱਗੇ ਟਾਈਮ ਨਾ ਮਿਲੇ ਫਿਰ ਟਾਈਮ ਮੰਗਿਆ ਟਾਈਮ ਮਿਲ ਗਿਆ ਤੇ ਜਦੋਂ ਕਾਲ ਆ ਗਈ ਉਸੇ ਲਈ ਡਿਲੀਵਰੀ ਬੱਚੇ ਛਡਾਉਣ ਦੇ ਜਿੱਥੇ ਜਾਣਾ ਪਿਆ ਉੱਥੇ ਗਿਆ ਹਾਂ ਇਹ